ਕੀ ਹਾਲ ਆ ਦੋਸਤੋ? ਲੈ ਕੇ ਆਇਆ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਊਗੀ। ਸਣੀ ਪਿੰਡ ਦਾ ਇੱਕ ਸਧਾਰਨ ਜਿਹਾ ਮੁੰਡਾ ਸੀ, ਨਰਮ ਦਿਲ ਦਾ, ਹਮੇਸ਼ਾ ਹੱਸਦਾ ਰਹਿਣ ਵਾਲਾ, ਪਰ ਅੰਦਰੋਂ ਥੋੜ੍ਹਾ ਇਕੱਲਾ। ਉਹ ਏਮਜ਼ ਹਸਪੀਟਲ ਬਠਿੰਡਾ ਵਿੱਚ ਵਰਕਰ ਸੀ। ਡਿਊਟੀ ਉਸਦੀ ਜ਼ਿਆਦਾਤਰ ਰਾਤ ਦੀ ਲੱਗਦੀ ਸੀ। ਸਣੀ ਕਹਿੰਦਾ ਸੀ, ਰਾਤ ਨੂੰ ਕੰਮ ਕਰਨਾ ਚੰਗਾ ਲੱਗਦਾ ਏ, ਸ਼ੋਰ ਸ਼ਰਾਬਾ ਨਹੀਂ ਹੁੰਦਾ ਤੇ ਦਿਲ ਵੀ ਠੰਡਾ ਰਹਿੰਦਾ ਏ। ਹਸਪਤਾਲ ਦੀਆਂ ਲਾਈਟਾਂ ਹੌਲੀ-ਹੌਲੀ ਚਮਕ ਰਹੀਆਂ ਸੀ। ਹਰ ਕਮਰੇ ਵਿੱਚ ਮਸ਼ੀਨਾਂ ਦੀ ਬੀਪ ਆਵਾਜ਼ ਆ ਰਹੀ ਸੀ। ਉਸ ਰਾਤ ਦਸ ਵਜੇ ਦੇ ਕਰੀਬ ਸਣੀ ਨਰਸ ਸਟੇਸ਼ਨ 'ਤੇ ਬੈਠਾ ਸੀ ਕਿ ਦਰਵਾਜ਼ੇ ਤੋਂ ਇੱਕ ਡਾਕਟਰ ਅੰਦਰ ਆਈ। ਚਿੱਟਾ ਕੋਟ, ਸਿੱਧੇ ਜੁੜੇ ਹੋਏ ਵਾਲ ਤੇ ਅੱਖਾਂ 'ਚ ਅਜਿਹਾ ਵਿਸ਼ਵਾਸ ਜਿਵੇਂ ਕਿਸੇ ਨੇ ਰੌਸ਼ਨੀ ਭਰ ਦਿੱਤੀ ਹੋਵੇ। ਨੇਮ ਟੈਗ 'ਤੇ ਲਿਖਿਆ ਸੀ, ਡਾਕਟਰ ਅੰਜਲੀ। ਉਹ ਦੇਖਣ ਵਿੱਚ ਬਹੁਤ ਸੋਹਣੀ ਸੀ ਅਤੇ ਜਿੰਮ ਲਾਉਣ ਕਰਕੇ ਪੂਰੀ ਫਿੱਟ ਪਈ ਸੀ। ਸਣੀ ਉਸ ਨੂੰ ਦੇਖਦਾ ਹੀ ਰਹਿ ਗਿਆ ਸੀ। ਸਣੀ ਨੇ ਹੌਲੇ ਨਾਲ ਉਸ ਨੂੰ ਸਲਾਮ ਕੀਤਾ, "ਸਤਿ ਸ਼੍ਰੀ ਅਕਾਲ ਮੈਮ।" ਅੰਜਲੀ ਮੁਸਕਰਾ ਕੇ ਬੋਲੀ, "ਸਤਿ ਸ਼੍ਰੀ ਅਕਾਲ ਸਣੀ, ਅੱਜ ਤੂੰ ਨਾਈਟ ਸ਼ਿਫਟ 'ਚ ਹੈ ਨਾ?" ਸਣੀ ਨੇ ਹੱਥ ਜੋੜ ਕੇ ਕਿਹਾ, "ਹਾਂਜੀ ਮੈਮ, ਰਾਤ ਮੇਰੇ ਵਰਗਿਆਂ ਲਈ ਵਧੀਆ ਰਹਿੰਦੀ ਏ, ਲੋਕ ਸੌਂਦੇ ਨੇ, ਅਸੀਂ ਜਾਗ ਕੇ ਕੰਮ ਕਰੀਦਾ।" ਅੰਜਲੀ ਹੌਲੀ ਜਿਹੀ ਹੱਸ ਪਈ। ਉਸ ਦੀ ਹੰਸੀ ਚਿੱਟੇ ਪਹਿਰਾਵੇ ਨਾਲ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ, ਜਿਵੇਂ ਚਾਨਣ ਕਿਸੇ ਪਾਣੀ ਦੇ ਟੋਏ 'ਚ ਝਲਕ ਰਿਹਾ ਹੋਵੇ। ਸਣੀ ਦਾ ਦਿਲ ਕੀਤਾ ਮੈਡਮ ਨੂੰ ਹੁਣੇ ਹੀ ਜੈਤੋ ਦਾ ਕਿਲ੍ਹਾ ਦਿਖਾਵੇ। ਉਸ ਰਾਤ ਐਮਰਜੈਂਸੀ ਵਾਰਡ 'ਚ ਇੱਕ ਹਾਦਸੇ ਦਾ ਮਰੀਜ਼ ਆ ਗਿਆ। ਸਣੀ ਤੇ ਅੰਜਲੀ ਦੋਵੇਂ ਮਿਲ ਕੇ ਸਾਰੀ ਰਾਤ ਲੱਗੇ ਰਹੇ। ਸਣੀ ਨੇ ਵੇਖਿਆ, ਅੰਜਲੀ ਕਿਸੇ ਵੀ ਗੱਲ 'ਚ ਘਬਰਾਉਂਦੀ ਨਹੀਂ। ਉਹ ਸ਼ਾਂਤ ਰਹਿੰਦੀ ਹੈ, ਪਰ ਹਰ ਚੀਜ਼ 'ਤੇ ਨਜ਼ਰ ਰੱਖਦੀ ਹੈ। ਰਾਤ ਦੇ ਤਿੰਨ ਵਜੇ ਸੀ, ਜਦ ਮਰੀਜ਼ ਸੇਫ ਹੋ ਗਿਆ ਸੀ। ਅੰਜਲੀ ਨੇ ਚਾਹ ਬਣਾਈ ਤੇ ਸਣੀ ਨੂੰ ਕਹਿੰਦੀ, "ਲੈ ਸਣੀ, ਤੂੰ ਵੀ ਪੀ ਲੈ। ਪੂਰੀ ਰਾਤ ਤੂੰ ਖੜ੍ਹਾ ਰਿਹਾ ਹੈ, ਥੱਕ ਗਿਆ ਹੋਵੇਂਗਾ। ਤੂੰ ਵੀ ਤਾਂ ਮੇਰੇ ਨਾਲ ਕੰਮ ਹੀ ਕਰਦਾ ਪਿਆ ਸੀ।" ਉਹ ਪੁੱਛਣ ਲੱਗੀ, "ਤੇਰੀ ਕੋਈ ਸਹੇਲੀ ਹੈਗੀ ਆ?" ਤਾਂ ਸਣੀ ਨੇ ਕਿਹਾ, "ਨਹੀਂ ਮੈਮ, ਮੈਂ ਤਾਂ ਸਿੰਗਲ ਆਂ। ਮੇਰੇ ਵਰਗਿਆਂ ਦੀ ਸਹੇਲੀ ਕਿੱਥੇ, ਸਾਨੂੰ ਕੋਈ ਘਾਹ ਨਹੀਂ ਪਾਉਂਦੀ। ਅਸੀਂ ਸਿੰਗਲ ਹੀ ਰਹਿ ਜਾਣਾ ਲੱਗਦਾ।" ਮੈਡਮ ਹੱਸ ਪਈ ਤੇ ਬੋਲੀ, "ਤੂੰ ਇੰਨਾ ਫਿੱਟ ਪਿਆ ਏਂ, ਇਸ ਬਾਡੀ ਦਾ ਕੀ ਫਾਇਦਾ ਜੇ ਤੇਰੀ ਸਹੇਲੀ ਹੈ ਨਹੀਂ।"
ਉਹ ਨੀਵੀਂ ਪਾ ਲੈਂਦਾ ਹੈ ਤੇ ਕਹਿੰਦਾ ਹੈ, "ਤੁਸੀਂ ਬਣ ਜਾਓ ਜੇ ਤੁਹਾਨੂੰ ਮੈਂ ਵਧੀਆ ਲੱਗਦਾਂ ਤਾਂ।" ਉਹ ਚੁੱਪ ਕਰ ਜਾਂਦੀ ਹੈ। ਸੋਨੀ ਦੇ ਡੌਲੇ ਦਾ ਸਾਈਜ਼ ਦੇਖ ਅੰਜਲੀ ਦਾ ਵੀ ਦਿਲ ਕਰਦਾ ਹੈ, ਮੈਂ ਇਸ ਨਾਲ ਸਾਰੀ ਰਾਤ। ਸਣੀ ਚਾਹ ਲੈ ਲੈਂਦਾ ਹੈ। ਦੋਵੇਂ ਹਸਪਤਾਲ ਦੀ ਛੱਤ ਉੱਤੇ ਬੈਠੇ ਚਾਹ ਪੀਂਦੇ ਨੇ। ਠੰਡੀ ਹਵਾ ਵਗ ਰਹੀ ਹੁੰਦੀ ਹੈ ਤੇ ਹੌਲੀ-ਹੌਲੀ ਗੱਲਾਂ ਹੋ ਰਹੀਆਂ ਹੁੰਦੀਆਂ ਨੇ। ਸਣੀ ਕਹਿੰਦਾ, "ਮੈਮ, ਕਈ ਵਾਰ ਲੱਗਦਾ ਏ ਕਿ ਹਸਪਤਾਲ ਵੀ ਕਿਸੇ ਪਿੰਡ ਵਰਗਾ ਏ। ਹਰ ਬੰਦਾ ਆਪਣੀ ਤਕਲੀਫ਼ ਲੈ ਕੇ ਆਉਂਦਾ ਏ ਤੇ ਜਦ ਠੀਕ ਹੋ ਜਾਂਦਾ ਏ ਤਾਂ ਮੁੜ ਕਦੇ ਆਉਂਦਾ ਨਹੀਂ।" ਅੰਜਲੀ ਹੌਲੇ ਨਾਲ ਬੋਲੀ, "ਤੇ ਤੂੰ, ਤੂੰ ਕਦੇ ਕਿਸੇ ਤਕਲੀਫ਼ ਵਿੱਚ ਆਇਆ?" ਸਣੀ ਕੁਝ ਪਲ ਚੁੱਪ ਰਿਹਾ, ਫਿਰ ਕਹਿੰਦਾ, "ਆਇਆ ਤਾਂ ਨਹੀਂ ਸੀ, ਪਰ ਜ਼ਿੰਦਗੀ ਨੇ ਕਦੇ-ਕਦੇ ਹਸਪਤਾਲ ਵਾਲੀ ਹੀ ਹਾਲਤ ਕਰ ਦਿੱਤੀ ਏ।" ਦੋਵੇਂ ਜਣੇ ਹੱਸ ਪਏ, ਪਰ ਉਹ ਹਾਸੇ 'ਚ ਕੁਝ ਦਰਦ ਛਿਪਿਆ ਹੋਇਆ ਸੀ। ਰਾਤ ਹੋਰ ਗਹਿਰੀ ਹੁੰਦੀ ਗਈ। ਤਾਰੇ ਹਸਪਤਾਲ ਦੇ ਸ਼ੀਸ਼ੇ 'ਚ ਝਲਕ ਰਹੇ ਸੀ ਤੇ ਦੋਵਾਂ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਜਾਣ-ਪਛਾਣ ਦਾ ਇੱਕ ਚਮਕਦਾ ਰੰਗ ਪੈਦਾ ਹੋ ਗਿਆ ਸੀ। ਦੋਨਾਂ ਵਿੱਚ ਕਾਫ਼ੀ ਜਾਣ-ਪਛਾਣ ਹੋ ਚੁੱਕੀ ਸੀ। ਅਗਲੇ ਦਿਨ ਵੀ ਸਣੀ ਦੀ ਨਾਈਟ ਡਿਊਟੀ ਸੀ ਤੇ ਉਹ ਆ ਚੁੱਕਾ ਸੀ। ਉਹ ਜਦੋਂ ਹੀ ਹਸਪਤਾਲ ਪਹੁੰਚਿਆ ਤਾਂ ਡਾਕਟਰ ਅੰਜਲੀ ਪਹਿਲਾਂ ਹੀ ਵਾਰਡ 'ਚ ਫਾਈਲਾਂ ਦੇਖ ਰਹੀ ਸੀ। ਸਣੀ ਹੌਲੀ-ਹੌਲੀ ਆਵਾਜ਼ 'ਚ ਬੋਲਿਆ, "ਸਤਿ ਸ੍ਰੀ ਅਕਾਲ ਡਾਕਟਰ ਜੀ।" ਅੰਜਲੀ ਨੇ ਮੁੜ ਕੇ ਵੇਖਿਆ, ਮੁਸਕਰਾ ਕੇ ਕਹਿੰਦੀ, "ਓਹ ਸਣੀ, ਤੂੰ ਰਾਤ ਦੀ ਡਿਊਟੀ 'ਤੇ ਫੇਰ?" ਸਣੀ ਹੱਸ ਪਿਆ, "ਜੀ ਡਾਕਟਰ ਜੀ, ਮੇਰੀ ਤਾਂ ਰਾਤਾਂ ਹੀ ਸਾਥੀ ਨੇ। ਮੈਨੂੰ ਤਾਂ ਰਾਤ ਦੀ ਡਿਊਟੀ ਕਰਕੇ ਹੀ ਮਜ਼ਾ ਆਉਂਦਾ ਏ। ਇਸ ਲਈ ਮੈਂ ਰਾਤ ਦੀ ਡਿਊਟੀ ਕਰਾ ਰੱਖੀ ਏ। ਦਿਨ 'ਚ ਲੋਕ ਨੇ, ਰਾਤ 'ਚ ਖ਼ਾਮੋਸ਼ੀ ਹੈ।" ਅੰਜਲੀ ਨੇ ਹੌਲੇ ਨਾਲ ਕਿਹਾ, "ਤੇ ਖ਼ਾਮੋਸ਼ੀ 'ਚ ਤੈਨੂੰ ਕਦੇ ਡਰ ਨਹੀਂ ਲੱਗਦਾ? ਇੰਨੀ ਖ਼ਾਮੋਸ਼ੀ ਵਿੱਚ ਇਨਸਾਨ ਅਕਸਰ ਡਰ ਜਾਂਦਾ ਏ। ਤੈਨੂੰ ਡਰ ਨਹੀਂ ਲੱਗਾ ਕਦੇ?" ਉਹ ਕਹਿੰਦਾ, "ਨਹੀਂ ਜੀ, ਡਰ ਕਾਹਦਾ।" ਅਗਲੇ ਦਿਨਾਂ 'ਚ ਉਹਨਾਂ ਦੀਆਂ ਰਾਤਾਂ ਹੋਰ ਸੋਹਣੀਆਂ ਹੋ ਗਈਆਂ। ਜਦ ਵੀ ਡਿਊਟੀ ਹੁੰਦੀ, ਸਣੀ ਪਹਿਲਾਂ ਆ ਜਾਂਦਾ ਸੀ। ਛੱਤ 'ਤੇ ਚਾਹ ਰੱਖਦਾ ਦੋ ਕੱਪਾਂ ਨਾਲ। ਅੰਜਲੀ ਆਉਂਦੀ ਤਾਂ ਹੌਲੇ ਨਾਲ ਕਹਿੰਦੀ, "ਤੂੰ ਫਿਰ ਪਹਿਲਾਂ ਆ ਗਿਆ?" ਸਣੀ ਹੱਸ ਕੇ ਕਹਿੰਦਾ, "ਜੀ, ਰਾਤ ਤਾਂ ਤਦ ਸ਼ੁਰੂ ਹੁੰਦੀ ਏ ਜਦ ਤੁਸੀਂ ਆਉਂਦੇ ਹੋ।" ਅੰਜਲੀ ਉਸਦੀ ਗੱਲ ਸੁਣ ਕੇ ਹੱਸ ਪੈਂਦੀ ਹੈ। ਪਰ ਉਹ ਮੁਸਕਰਾਹਟ ਹੁਣ ਸਿਰਫ਼ ਦੋਸਤੀ ਵਾਲੀ ਨਹੀਂ ਰਹੀ ਸੀ। ਰਾਤ ਦੇ ਅਖੀਰਲੇ ਪਲਾਂ 'ਚ ਕਈ ਵਾਰ ਦੋਵੇਂ ਚੁੱਪ 'ਚ ਹਸਪਤਾਲ ਦੀ ਛੱਤ 'ਤੇ ਬੈਠ ਜਾਂਦੇ। ਹਵਾ ਹੌਲੀ-ਹੌਲੀ ਚੱਲਦੀ ਤੇ ਦੋਵੇਂ ਆਪਣੇ ਸੁਪਨਿਆਂ ਬਾਰੇ।
ਗੱਲਾਂ ਕਰਦੇ। ਅੰਜਲੀ ਕਹਿੰਦੀ, "ਮੇਰਾ ਖ਼ਾਬ ਏ ਕਿ ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹਾਂ, ਜਿੱਥੇ ਪਿੰਡ ਦੇ ਲੋਕਾਂ ਦਾ ਮੁਫ਼ਤ ਇਲਾਜ ਕਰਿਆ ਜਾਵੇ।" ਸਨੀ ਬੋਲਿਆ, "ਤੇ ਮੈਂ ਸੋਚਦਾ ਹਾਂ, ਜੇ ਤੁਸੀਂ ਕਲੀਨਿਕ ਖੋਲ੍ਹੋਗੇ, ਮੈਂ ਉੱਥੇ ਕੰਮ ਕਰਾਂਗਾ, ਚਾਹੇ ਸਿਰਫ਼ ਫ਼ਰਸ਼ ਹੀ ਸਾਫ਼ ਕਰਨਾ ਪਵੇ।" ਅੰਜਲੀ ਫੇਰ ਹੱਸ ਪਈ। "ਤੂੰ ਸੱਚਮੁੱਚ ਅਜੀਬ ਏਂ ਸਨੀ, ਪਰ ਇਹ ਤੇਰੀ ਖੂਬੀ ਏ।" ਉਸਦੀ ਹਾਸੀ ਦੀ ਆਵਾਜ਼ ਰਾਤ 'ਚ ਗੂੰਜੀ, ਜਿਵੇਂ ਕਿਸੇ ਸੁਰੀਲੀ ਧੁਨ ਨੇ ਦਿਲ ਨਰਮ ਕਰ ਦਿੱਤਾ ਹੋਵੇ। ਹਸਪਤਾਲ ਦੀਆਂ ਰਾਤਾਂ ਹੁਣ ਸਨੀ ਲਈ ਪਹਿਲਾਂ ਵਰਗੀਆਂ ਨਹੀਂ ਰਹੀਆਂ ਸੀ। ਹੁਣ ਰਾਤ ਉਸਨੂੰ ਇੱਕ ਉਡੀਕ ਹੁੰਦੀ ਸੀ, ਡਾਕਟਰ ਅੰਜਲੀ ਦੀ। ਜਦ ਉਹ ਆਉਂਦੀ ਤਾਂ ਜਿਵੇਂ ਸਾਰਾ ਵਾਰਡ ਚਾਨਣ ਹੋ ਜਾਂਦਾ ਸੀ। ਸਨੀ ਨੂੰ ਹੁਣ ਆਪਣੇ ਦਿਲ 'ਚ ਕੁਝ ਨਵਾਂ ਮਹਿਸੂਸ ਹੋਣ ਲੱਗ ਪਿਆ ਸੀ। ਨਾ ਉਹ ਹੱਸ ਪਾਉਂਦਾ ਸੀ ਜਿਵੇਂ ਪਹਿਲਾਂ ਵਾਂਗ ਹੱਸਦਾ ਸੀ। ਉਹ ਥੋੜ੍ਹਾ ਚੁੱਪ ਰਹਿੰਦਾ ਸੀ ਅਤੇ ਸ਼ਾਂਤ ਰਹਿੰਦਾ ਸੀ। ਨਾ ਹੀ ਬਿਨਾਂ ਅੰਜਲੀ ਨਾਲ ਗੱਲ ਕੀਤੇ ਉਸਦਾ ਦਿਲ ਲੱਗਦਾ ਸੀ। ਇੱਕ ਰਾਤ ਹੌਲੀ ਹਵਾ ਚੱਲ ਰਹੀ ਸੀ। ਬਾਰਿਸ਼ ਦਾ ਮੌਸਮ ਹੋਇਆ ਪਿਆ ਸੀ। ਹਸਪਤਾਲ ਦੀ ਛੱਤ 'ਤੇ ਦੋਵੇਂ ਖੜ੍ਹੇ ਹੋਏ ਸੀ। ਹੱਥ 'ਚ ਚਾਹ ਦਾ ਕੱਪ ਅਤੇ ਅੱਖਾਂ ਦੇ ਵਿੱਚ ਸੁਪਨੇ ਸਾਫ਼-ਸਾਫ਼ ਦਿਸ ਰਹੇ ਸੀ। ਅੰਜਲੀ ਬੋਲਦੀ ਹੈ, "ਸਨੀ, ਤੈਨੂੰ ਪਤਾ ਏ, ਕਈ ਵਾਰ ਮੈਂ ਸੋਚਦੀ ਆਂ ਕਿ ਅਸੀਂ ਜੋ ਕਰਦੇ ਹਾਂ, ਉਹ ਸਿਰਫ਼ ਕੰਮ ਨਹੀਂ, ਇੱਕ ਸੇਵਾ ਏ, ਲੋਕਾਂ ਦੀ ਜ਼ਿੰਦਗੀ ਨਾਲ ਜੁੜੀ ਹੋਈ।" ਸਨੀ ਹੌਲੀ-ਹੌਲੀ ਅੰਜਲੀ ਨੂੰ ਕਹਿੰਦਾ ਹੈ, "ਹਾਂ ਡਾਕਟਰ ਜੀ, ਪਰ ਕੁਝ ਲੋਕ ਸਾਡੇ ਦਿਲ ਨਾਲ ਵੀ ਜੁੜ ਜਾਂਦੇ ਨੇ।" ਅੰਜਲੀ ਹੱਸ ਪਈ, ਪਰ ਉਹ ਹਾਸੀ ਇੱਕ ਹੌਲੀ ਲੱਜਾ ਸੀ। ਹਵਾ ਨੇ ਉਸਦੇ ਵਾਲ ਚਿਹਰੇ ਉੱਤੇ ਲੈ ਆਂਦੇ। ਸਨੀ ਨੇ ਅਣਚਾਹੇ 'ਚ ਹੱਥ ਨਾਲ ਹੌਲੇ ਨਾਲ ਹਟਾ ਦਿੱਤੇ। ਦੋਵੇਂ ਕੁਝ ਪਲ ਚੁੱਪ ਰਹੇ। ਚੁੱਪ 'ਚ ਵੀ ਪਿਆਰ ਦੀ ਹੀ ਗੱਲ ਸੀ। ਉਸ ਰਾਤ ਦੋਵਾਂ ਨੇ ਬਿਨਾਂ ਬੋਲਿਆਂ ਬਹੁਤ ਕੁਝ ਕਹਿ ਦਿੱਤਾ ਸੀ। ਪਰ ਜ਼ਿੰਦਗੀ ਹਮੇਸ਼ਾ ਰਾਹ ਆਸਾਨ ਨਹੀਂ ਛੱਡਦੀ। ਰਾਤ ਕਾਫ਼ੀ ਹੋ ਚੁੱਕੀ ਸੀ। ਹਸਪਤਾਲ ਦੇ ਕੋਰੀਡੋਰ ਜਮਾਂ ਖ਼ਾਮੋਸ਼ ਲੱਗ ਰਹੇ ਸੀ। ਸਿਰਫ਼ ਬਾਹਰ ਹਵਾ ਦੀਆਂ ਹੌਲੀਆਂ ਝੋਲੀਆਂ ਦਰੱਖਤਾਂ ਨੂੰ ਹਿਲਾ ਰਹੀਆਂ ਸੀ। ਸਨੀ ਨੇ ਆਪਣੀ ਘੜੀ ਵੇਖੀ। ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ ਸੀ ਅਤੇ ਡਿਊਟੀ ਲੰਮੀ ਹੋ ਚੁੱਕੀ ਸੀ। ਪਰ ਦਿਲ ਅਜੀਬ ਤਰ੍ਹਾਂ ਚੈਨ ਵਿੱਚ ਸੀ। ਡਾਕਟਰ ਅੰਜਲੀ ਰਾਊਂਡ ਲਾ ਕੇ ਵਾਪਸ ਆ ਰਹੀ ਸੀ। ਹੱਥ ਵਿੱਚ ਕਾਪੀ ਸੀ, ਪਰ ਨਜ਼ਰਾਂ ਸਨੀ ਵੱਲ ਜਾਣ ਤੋਂ ਪਹਿਲਾਂ ਹੀ ਠਹਿਰ ਗਈਆਂ ਸੀ।
ਸਨੀ ਮੁਸਕਰਾਇਆ, ਹੌਲੀ ਜਿਹੀ ਬੋਲਿਆ, "ਡਾਕਟਰ ਜੀ, ਅੱਜ ਤਾਂ ਲੱਗਦਾ ਹਵਾ ਵੀ ਤੁਹਾਡੇ ਨਾਲ ਗੱਲਾਂ ਕਰ ਰਹੀ ਹੈ।" ਉਹ ਜਾ ਕੇ ਫਿਰ ਇੱਕ ਰੂਮ ਵਿੱਚ ਬੈਠ ਗਏ। ਉੱਥੇ ਇੱਕ ਬੈੱਡ ਲੱਗਿਆ ਹੋਇਆ ਸੀ। ਅੱਜ ਦੋਨਾਂ ਦਾ ਦਿਲ ਕਹਿੰਦਾ ਸੀ ਸਾਰੀ ਰਾਤ ਇੰਜੋਏ ਕਰੀਏ। ਹੌਲੀ ਕੁ ਦਿਨੇ ਮੈਡਮ ਸਨੀ ਦਾ ਹੱਥ ਫੜ ਲੈਂਦਾ ਹੈ ਤੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਚੱਲਦਾ ਕਦੋਂ ਉਹ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਨੇ। ਬੈੱਡ ਦੀ ਸੀਟ 'ਤੇ ਲੱਗੇ ਖੂਨ ਦੇ ਤੁਪਕੇ ਮੈਡਮ ਦੇ ਛੱਬੀ ਸਾਲ ਦੇ ਸਬਰ ਦਾ ਸਬੂਤ ਦੇ ਰਹੇ ਹੁੰਦੇ ਨੇ। ਇੱਕ ਸਾਲ ਏਦਾਂ ਹੀ ਚੱਲਦਾ ਹੈ ਤੇ ਫਿਰ ਉਹ ਦੋਨੋਂ ਵਿਆਹ ਕਰਾ ਲੈਂਦੇ ਨੇ ਅਤੇ ਖੁਸ਼ੀ-ਖੁਸ਼ੀ ਵਿੱਚ ਆਪਣੀ ਜ਼ਿੰਦਗੀ ਜਿਉਂਦੇ ਨੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ।